ਕਵਿਤਾ ਦਾ ਸ਼ੀਰਸ਼ਕ ਹੈਗਾ ਜੀ ਗੁਰੂ ਰਾਮਦਾਸ ਜੀ। ਉਸਦੇ ਹੱਥ ਵਿੱਚ ਅਗਨ ਜਲ ਪੌਣ ਪਪੀਹੇ, ਉਸਦੇ ਹੱਥ ਵਿੱਚ ਜਲ ਅਗਨ ਪੌਣ ਪਪੀਹੇ, ਉਸਦੇ ਹੱਥ ਵਿੱਚ ਸਮਾਂ। ਜੋ ਗੁਰੂ ਰਾਮਦਾਸ ਦੇ ਦਰ ਦਾ ਕੂਕਰ ਹੋ ਜਾਂਦਾ, ਜੋ ਗੁਰੂ ਰਾਮਦਾਸ ਦੇ ਦਰ ਦਾ ਕੂਕਰ ਹੋ ਜਾਂਦਾ, ਉਸਨੂੰ ਲੱਗਦੀ ਨਾ ਤੱਤੀ ਵਾ, ਉਸਨੂੰ ਲੱਗਦੀ ਨਾ ਤੱਤੀ ਵਾ। ਜੋ ਬਾਣੀ ਦੇ ਲੜ ਲੱਗ ਕੇ, ਜੋ ਬਾਣੀ ਦੇ ਲੜ ਲੱਗ ਕੇ ਸੋਹਣਾ ਜੀਵਨ ਜਿਉਂਦਾ ਏ, ਉਸਨੂੰ ਹੋਣ ਪ੍ਰਾਪਤ ਮੰਜ਼ਿਲਾਂ, ਉਸਨੂੰ ਹੋਣ ਪ੍ਰਾਪਤ ਮੰਜ਼ਿਲਾਂ, ਤੇ ਖੁੱਲ ਜਾਵਣ ਸਭੇ ਰਾਹ, ਤੇ ਖੁੱਲ ਜਾਵਣ ਸਭੇ ਰਾਹ। ਉਹ ਪੱਥਰਾਂ ਨੂੰ ਵੀ ਤਾਰੀ ਤਾਰਨ ਲਾ ਦਿੰਦਾ, ਉਹ ਪੱਥਰਾਂ ਨੂੰ ਵੀ ਤਾਰੀ ਤਾਰਨ ਲਾ ਦਿੰਦਾ, ਉਹ ਡੁੱਬਦਿਆਂ ਨੂੰ ਡੁੱਬਣ ਨਹੀਂ ਦਿੰਦਾ, ਉਹ ਡੁੱਬਦਿਆਂ ਨੂੰ ਡੁੱਬਣ ਨਹੀਂ ਦਿੰਦਾ, ਤੇ ਬਣਦਾ ਆਪ ਮਲਾਹ, ਤੇ ਬਣਦਾ ਆਪ ਮਲਾਹ। ਮਾਲਕ ਜ਼ਿੰਦਗੀ ਬਦਲੀ ਇੰਦਰ ਦੀ, ਮਾਲਕ ਜ਼ਿੰਦਗੀ ਬਦਲੀ ਇੰਦਰ ਦੀ, ਤੇਰੇ ਇੱਕ ਕਰਿਸ਼ਮੇ ਨੇ। ਸਦਾ ਤੇਰੇ ਦਰ ਸੀਸ ਝੁਕਾਵਣ ਦਾ ਚੜਿਆ ਰਹਿੰਦਾ ਮੈਨੂੰ ਚਾਅ, ਚੜਿਆ ਰਹਿੰਦਾ ਮੈਨੂੰ ਚਾਅ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।